All to news channel ਦੇ ਵਿੱਚ ਤੁਹਾਡਾ ਸਵਾਗਤ। Pallapati Rajuke ਵਿੱਚ ਬੀਐਸਐਫ ਅਤੇ ਕਿਸਾਨਾਂ ਦੇ ਵਿੱਚ ਮੀਟਿੰਗ, ਨਸ਼ਿਆਂ ਬਾਰੇ ਜਾਣਕਾਰੀ ਦੇਣ ਵਾਲੇ ਕਿਸਾਨਾਂ ਨੂੰ ਸਰਟੀਫਿਕੇਟ ਅਤੇ ਨਕਦ ਰਾਸ਼ੀ ਦੇ ਕੇ ਕੀਤਾ ਗਿਆ ਸਨਮਾਨਿਤ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਬ੍ਰਿਗੇਡੀਅਰ ਪਵਨ ਬਜਾਜ ਸੇਵਾ ਮੁਕਤ ਨੇ ਕਿਸਾਨਾਂ ਨੂੰ ਸੰਬੋਧਨ ਕੀਤਾ ਤੇ ਮੀਟਿੰਗ ਦੇ ਵਿੱਚ ਨਸ਼ਿਆਂ ਨੂੰ ਹਰਾਉਣ ਲਈ ਕਿਸਾਨਾਂ ਤੋਂ ਮਦਦ ਮੰਗਦੇ ਹੋਏ ਕੰਡਿਆਲੀ ਤਾਰ ਲਗਾਉਣ ਕਾਰਨ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਬਾਰੇ ਵੀ ਚਰਚਾ ਕੀਤੀ ਗਈ। ਇਸ ਮੌਕੇ ਉਹਨਾਂ ਨੇ ਪੰਜ ਕਿਸਾਨਾਂ ਨੂੰ ਸਰਟੀਫਿਕੇਟ ਤੇ ਨਕਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ, ਜਿਨ੍ਹਾਂ ਨੇ ਪਾਕਿਸਤਾਨ ਤੋਂ ਆਉਣ ਵਾਲੇ ਨਸ਼ੇ ਦੀ ਖੇਪ ਨੂੰ ਫੜਨ ਦੇ ਵਿੱਚ ਬੀਐਸਐਫ ਦਾ ਸਾਥ ਦੇ ਕੇ ਸੱਚੇ ਦੇਸ਼ਵਾਸੀ ਹੋਣ ਦਾ ਸਬੂਤ ਦਿੱਤਾ ਸੀ। ਤੁਸੀਂ ਵੀ ਦੇਖੋ all to news ਦੀ ਇਹ ਵਿਸ਼ੇਸ਼ ਰਿਪੋਰਟ।
ਕਿ ਅਸੀਂ ਜਿਹੜਾ ਹੈ ਨਾ ਰਲ ਮਿਲ ਕੇ ਆਪਣੀ ਜਿਹੜਾ ਦੁਸ਼ਮਣ ਹੈ ਸਾਡਾ ਪਾਰ, ਤਾਰ ਤੋਂ ਪਾਰ, ਬਾਰਡਰ ਤੋਂ ਪਾਰ, ਉਹਨੂੰ ਕਿਸ ਤਰ੍ਹਾਂ ਹੋਰ ਅਸੀਂ ਡਿਫੀਟ ਕਰਨਾ ਹੈ, ਉਹਨੂੰ ਹਰਾਉਣਾ ਹੈ। ਤੁਹਾਨੂੰ ਪਤਾ ਹੀ ਹੈ, ਕੁਝ ਲੋਕ ਮੇਰੀ ਉਮਰ ਦੇ ਨੇ, ਕੁਝ ਮੇਰੇ ਤੋਂ ਵੀ ਥੋੜ੍ਹੇ ਵੱਡੇ ਨੇ, ਕੁਝ ਛੋਟੇ ਨੇ। ਤੇ ਪਿਛਲੇ ਕਾਫੀ ਸਾਲਾਂ ਤੋਂ ਸਮਗਲਿੰਗ, ਡਰੱਗਸ ਦਾ ਚੱਕਰ ਜਿਹੜਾ ਚੱਲਿਆ ਹੋਇਆ ਹੈ, ਉਹ ਕਰਕੇ ਨਾ ਅਸੀਂ ਬੜੇ ਪਰੇਸ਼ਾਨ। ਤੁਸੀਂ ਆਪਣੇ ਆਪਣੇ ਪਰਿਵਾਰ ਦੇ ਅੰਦਰ ਵੀ ਦੇਖ ਰਹੇ ਹੋ। ਪਿਛਲੀ ਵਾਰ ਵੀ ਮੈਂ ਆਇਆ ਸੀ, ਸ਼ਾਇਦ ਕਿਸੇ ਦੂਜੇ ਬੀਓਪੀ ਦੇ ਅੰਦਰ ਮੈਂ ਗੱਲ ਕੀਤੀ ਸੀ ਕਿ ਕਿਸ ਤਰੀਕੇ ਹੁਣ ਇਹ ਜਿਹੜਾ ਡਰੱਗਸ ਦਾ ਚੱਕਰ ਹੈ ਉਹ ਫੈਲ ਰਿਹਾ ਹੈ। ਮੈਂ ਤੇ ਫਿਰੋਜ਼ਪੁਰ ਵਿੱਚ ਮੇਰਾ ਹੈੱਡਕੁਆਟਰ ਹੈ ਤੇ ਉੱਥੇ ਮੈਂ ਦੇਖਣਾ ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਵੀ ਇਸ ਦੇ ਅੰਦਰ ਬਾਈ ਚੁਆਇਸ ਜਾਂ ਅਦਰਵਾਈਜ਼, ਕੋਈ ਪਹਿਲੇ ਮਜਬੂਰ ਕਰਦਾ ਹੈ, ਫਿਰ ਆਦਤ ਪੈ ਜਾਂਦੀ ਹੈ ਤੇ ਉਹ ਉਹਦੇ ਅੰਦਰ ਫਸ ਗਿਆ, ਨਿਕਲਣਾ ਬੜਾ ਮੁਸ਼ਕਿਲ ਹੈ। ਤੋ ਤਾਂ ਕਰਕੇ ਪਹਿਲੇ ਦੋ ਤਿੰਨ ਵਾਰ ਇੱਥੇ ਵੀ ਕੇਸ ਹੋਇਆ, ਆਪ ਜੀ ਨੂੰ ਪਤਾ ਹੋਏਗਾ, ਪੁਲਿਸ ਨੇ ਇੱਕ ਗ੍ਰਿਫਤਾਰੀ ਕੀਤੀ ਸੀ, ਉਹਦੇ ਅੰਦਰ ਕਿਸੇ ਕਿਸਾਨ ਦਾ ਨਾਂ ਆਇਆ ਤੇ ਪਤਾ ਲੱਗਿਆ ਕਿ ਪੰਜਾਹ ਹਜ਼ਾਰ ਰੁਪਏ ਲਈ ਉਹਨੇ ਆਪਣੇ ਜਿਹੜੇ ਕੋਆਰਡੀਨੇਟ ਦੇ ਜ਼ਮੀਨ ਦੇ ਕੋਆਰਡੀਨੇਟ ਉਹ ਐਗਰੀ ਹੋ ਗਿਆ ਜੀ ਕਿ ਠੀਕ ਹੈ ਜੀ, ਮੇਰੇ ਤੁਸੀਂ ਜ਼ਮੀਨ ਦੇ ਕੋਆਰਡੀਨੇਟ ਭੇਜ ਦਿਓ। ਤੇ ਬਾਹਰੋਂ ਡਰੋਨ ਆਇਆ ਉਹਦੀ ਜ਼ਮੀਨ ਦੇ ਅੰਦਰ ਤੇ ਡਰੱਗਸ ਉਹਨੇ ਚੱਕ ਲਈ ਤੇ ਚੱਕ ਕੇ ਆਏ, ਫਿਰ ਡਰੋਨ ਚਲਾ ਗਿਆ ਵਾਪਸ। ਤੇ ਬਾਅਦ ਵਿੱਚ ਜਦੋਂ ਪੁਲਿਸ ਨੇ ਫੜਿਆ ਤੇ ਅਸੀਂ ਇੰਟਰੋਗੇਸ਼ਨ ਕੀਤੀ ਤੇ ਫਿਰ ਪਤਾ ਲੱਗਿਆ ਜੀ ਪੰਜਾਹ ਹਜ਼ਾਰ ਰੁਪਏ ਲਈ ਉਹਨੇ, ਕਾਰਨ ਕੋਈ ਵੀ ਰਿਹਾ। ਇਹ ਸਮਝਣਾ ਆਉਂਦਾ ਕਿ ਜਿਹੜਾ ਵੀ ਡਰੱਗ ਦੇ ਸਮਗਲਰ, ਉਹਨਾਂ ਨੂੰ ਨਾ ਇੱਥੋਂ ਉੱਥੇ ਜਾਣ ਦੇਣਾ, ਨਾ ਉੱਥੋਂ ਇੱਥੇ ਆਉਣ ਦੇਣਾ। ਆਹ ਕੋਸ਼ਿਸ਼, ਆਹ ਰਿਸਪੌਂਸਿਬਿਲਟੀ ਸਾਡੀ ਹੈ। ਬਾਕੀ ਜਿਹੜੇ ਬਾਰਡਰ ਦੇ ਹੋਰ ਕ੍ਰਾਈਮ ਨੇ, ਜਿਹੜੇ ਕ੍ਰਾਈਮ ਬਾਕੀ ਵੀ ਜਗ੍ਹਾ ਨੇ, ਉਹਦੀ ਰਿਸਪੌਂਸਿਬਿਲਟੀ ਪੁਲਿਸ ਦੀ ਹੈ ਜੀ। But smuggling related, border related, ਉਹ ਰਿਸਪੌਂਸਿਬਿਲਟੀ ਸਾਡੀ ਹੈ। ਤੇ ਬਾਕੀ ਜਗ੍ਹਾ ਜਗ੍ਹਾ ਤੁਸੀਂ ਲੋਕੀ ਜਾਂਦੇ ਰਹਿੰਦੇ ਹੋ, ਕੰਪਨੀ ਕਮਾਂਡਰਸ ਨੂੰ ਮਿਲਦੇ ਰਹਿੰਦੇ ਹੋ, ਤੇ ਜਿਹੜੀ ਛੋਟੀ ਛੋਟੀ ਤਕਲੀਫਾਂ ਹੈ ਉਹ ਅਸੀਂ ਆਪਣੀ ਤਰਫੋਂ ਸੋਲਵ ਕਰਨ ਦੀ ਕੋਸ਼ਿਸ਼ ਕਰਨੇ ਹਾਂ।